ਪ੍ਰਤਾਪ ਪਾਰਸ ਦੀ ਗਜ਼ਲ ਤੇਰੇ ਖ਼ਤ। ਜਿਉਂਦਾ ਹਨ ਸਹਾਰਾ ਸੱਜਣਾ ਤੇਰੇ ਖ਼ਤ, ਜਿਉਂਦਾ ਹਨ ਸਹਾਰਾ ਸੱਜਣਾ ਤੇਰੇ ਖ਼ਤ, ਬੀਤਿਆ ਜੀਵਨ ਸਾਰਾ ਸੱਜਣਾ ਤੇਰੇ ਖ਼ਤ, ਬੀਤਿਆ ਜੀਵਨ ਸਾਰਾ ਸੱਜਣਾ ਤੇਰੇ ਖ਼ਤ। ਇੱਕ ਪਲ ਵੇਖਾਂ ਫਿਰ ਛੁਪਾ ਕੇ ਰੱਖ ਦੇਵਾਂ, ਇੱਕ ਪਲ ਵੇਖਾਂ ਫਿਰ ਛੁਪਾ ਕੇ ਰੱਖ ਦੇਵਾਂ, ਤੋਹਫ਼ਾ ਜਿਵੇਂ ਨਿਆਰਾ ਸੱਜਣਾ ਤੇਰੇ ਖ਼ਤ। ਦਿਲ ਦੀ ਨੁੱਕਰੇ ਅੱਜ ਵੀ ਸਭ ਸੰਭਾਲੇ ਨੇ, ਦਿਲ ਦੀ ਨੁੱਕਰੇ ਅੱਜ ਵੀ ਸਭ ਸੰਭਾਲੇ ਨੇ, ਜੀਕਣ ਪਿਆਰ ਕੁਵਾਰਾ ਸੱਜਣਾ ਤੇਰੇ ਖ਼ਤ। ਘੁੱਟ ਕਲੇਜੇ ਲਾ ਲਾਂ ਸੀਨਾ ਠਰ ਜਾਂਦਾ, ਘੁੱਟ ਕਲੇਜੇ ਲਾ ਲਾਂ ਸੀਨਾ ਠਰ ਜਾਂਦਾ, ਜਿਵੇਂ ਹੈ ਮੀਤ ਪਿਆਰਾ ਸੱਜਣਾ ਤੇਰੇ ਖ਼ਤ। ਭੁੱਲ ਨਾ ਜਾਵੀਂ ਪਹਿਲੀ ਪਾਕ ਮੁਹੱਬਤ ਨੂੰ, ਭੁੱਲ ਨਾ ਜਾਵੀਂ ਪਹਿਲੀ ਪਾਕ ਮੁਹੱਬਤ ਨੂੰ, ਕਰਦੇ ਰਹਿਣ ਇਸ਼ਾਰਾ ਸੱਜਣਾ ਤੇਰੇ ਖ਼ਤ। ਸਾਹ ਲੈਣੇ ਤਾਂ ਸੌ ਵਾਰੀ ਮੈਂ ਭੁੱਲ ਜਾਵਾਂ, ਸਾਹ ਲੈਣੇ ਤਾਂ ਸੌ ਵਾਰੀ ਮੈਂ ਭੁੱਲ ਜਾਵਾਂ, ਭੁੱਲਣਾ ਨਹੀਂ ਗਵਾਰਾ ਸੱਜਣਾ ਤੇਰੇ ਖ਼ਤ। ਕੌੜੀਆਂ ਮਿੱਠੀਆਂ ਯਾਦਾਂ ਰੋਸੇ ਰੰਜ ਬੜੇ, ਕੌੜੀਆਂ ਮਿੱਠੀਆਂ ਯਾਦਾਂ ਰੋਸੇ ਰੰਜ ਬੜੇ, ਸਿਮਟਿਆ ਸਭ ਖਿਲਾਰਾ ਸੱਜਣਾ ਤੇਰੇ ਖ਼ਤ। ਫਿਰ ਉਹੀ ਜੋ ਦੌਰ ਪੁਰਾਣਾ ਛਾ ਜਾਂਦਾ, ਫਿਰ ਉਹੀ ਜੋ ਦੌਰ ਪੁਰਾਣਾ ਛਾ ਜਾਂਦਾ, ਪੜ੍ਹਦਾ ਜਦੋਂ ਦੁਬਾਰਾ ਸੱਜਣਾ ਤੇਰੇ ਖ਼ਤ। ਪਾਰਸ ਇਹੋ ਪੂੰਜੀ ਮੰਨਦਾ ਜੀਵਨ ਦੀ, ਪਾਰਸ ਇਹੋ ਪੂੰਜੀ ਮੰਨਦਾ ਜੀਵਨ ਦੀ, ਰੱਖਦਾ ਕੋਲ ਵਿਚਾਰਾ ਸੱਜਣਾ ਤੇਰੇ ਖ਼ਤ, ਰੱਖਦਾ ਕੋਲ ਵਿਚਾਰਾ ਸੱਜਣਾ ਤੇਰੇ ਖ਼ਤ। ਜਿਉਣ ਦਾ ਹਨ ਸਹਾਰਾ ਸੱਜਣਾ ਤੇਰੇ ਖ਼ਤ, ਬੀਤਿਆ ਜੀਵਨ ਸਾਰਾ ਸੱਜਣਾ ਤੇਰੇ ਖ਼ਤ, ਬੀਤਿਆ ਜੀਵਨ ਸਾਰਾ ਸੱਜਣਾ ਤੇਰੇ ਖ਼ਤ।